ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ।
ਹੁਣ ਸਾਡਾ ਬੱਬਰ ਸ਼ੇਰ ਆ ਗਿਆ, ਹੁਣ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਜੋੜੀ।
ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਜੀ ਹਾਂ, ਹਾਈ ਕੋਰਟ ਤੋਂ ਬਾਅਦ ਕੇਜਰੀਵਾਲ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ, ਜਿੱਥੇ ਕਿ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਕੇਜਰੀਵਾਲ ਨੂੰ ਇੱਕ ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਹਾਲਾਂਕਿ ਉਹਨਾਂ ਨੂੰ ਦੋ ਜੂਨ ਨੂੰ ਕਿਸੇ ਵੀ ਹਾਲਤ 'ਚ ਆਤਮ ਸਮਰਪਣ ਕਰਨ ਲਈ ਕਿਹਾ ਗਿਆ ਹੈ, ਪਰ ਅਦਾਲਤ ਨੇ ਉਹਨਾਂ ਨੂੰ ਚੋਣ ਪ੍ਰਚਾਰ ਲਈ ਵੀ ਮਨਜ਼ੂਰੀ ਦਿੱਤੀ ਹੈ ਅਤੇ ਇੱਕ ਜੂਨ ਤੱਕ ਉਹਨਾਂ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਹੈ। ਉਧਰ ਕੇਜਰੀਵਾਲ ਦੀ ਜ਼ਮਾਨਤ ਮਨਜ਼ੂਰ ਹੁੰਦਿਆਂ ਹੀ ਆਮ ਆਦਮੀ ਪਾਰਟੀ 'ਚ ਖੁਸ਼ੀ ਦੀ ਲਹਿਰ ਦੌੜ ਗਈ। ਪੰਜਾਬ ਦੇ ਕੈਬਨਿਟ ਮੰਤਰੀ ਅਤੇ ਪਟਿਆਲਾ ਤੋਂ ਆਪ ਉਮੀਦਵਾਰ ਡਾਕਟਰ ਬਲਬੀਰ ਸਿੰਘ ਅਤੇ ਨਾਭਾ ਤੋਂ ਵਿਧਾਇਕ ਦੇਵ ਮਾਨ ਨੇ ਨੱਚ ਗਾ ਕੇ ਅਤੇ ਭੰਗੜੇ ਪਾ ਕੇ ਕੇਜਰੀਵਾਲ ਦੀ ਰਿਹਾਈ ਦੀਆਂ ਖੁਸ਼ੀਆਂ ਮਨਾਈਆਂ ਨੇ। ਦੋਵਾਂ ਆਗੂਆਂ ਵੱਲੋਂ ਵਰਕਰਾਂ 'ਚ ਲੱਡੂ ਵੰਡੇ ਗਏ ਅਤੇ ਬੋਲੀਆਂ ਪਾ ਕੇ, ਨੱਚ ਗਾ ਕੇ, ਭੰਗੜੇ ਪਾ ਕੇ ਇਸ ਦੀਆਂ ਖੁਸ਼ੀਆਂ ਮਨਾਈਆਂ ਗਈਆਂ।
ਆ ਲਓ ਜੀ, ਫੋਟੋ ਗਾਣਾ ਵੀ ਗਾਓ ਨਾਲ।
ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆਮ ਪਾਰਟੀ ਦਾ ਜਾਦੂ ਸਿਰ ਚੜ ਕੇ ਬੋਲੇ, ਉਹ ਸਾਡੇ ਬੱਬਰ ਸ਼ੇਰ ਦਾ ਜਾਦੂ ਸਿਰ ਚੜ ਕੇ ਬੋਲੇ। ਹਾਂ, ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਓਏ ਬੱਬਰ ਸ਼ੇਰ ਦਾ ਜਾਦੂ ਸਿਰ ਚੜ ਕੇ ਬੋਲੇ, ਆਮ ਪਾਰਟੀ ਦਾ ਜਾਦੂ ਸਿਰ ਚੜ ਕੇ ਬੋਲੇ। ਲੋ ਜੀ, ਵਧਾਈਆਂ, ਬਹੁਤ ਬਹੁਤ
ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ।
ਇਸ ਦੌਰਾਨ ਡਾਕਟਰ ਬਲਬੀਰ ਸਿੰਘ ਅਤੇ ਦੇਵ ਮਾਨ ਨੇ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਦੇਸ਼ ਦੀ ਨਿਆਂ ਪ੍ਰਣਾਲੀ ਤੇ ਪੂਰਾ ਭਰੋਸਾ ਸੀ ਅਤੇ ਹੁਣ ਕੇਜਰੀਵਾਲ ਕੁਝ ਹੀ ਘੰਟਿਆਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ ਅਤੇ ਆਮ ਆਦਮੀ ਪਾਰਟੀ ਲਈ ਚੋਣ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਕੇਜਰੀਵਾਲ ਦੇ ਬਾਹਰ ਆਉਣ ਨਾਲ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲੇਗਾ ਅਤੇ ਆਮ ਆਦਮੀ ਪਾਰਟੀ ਪੰਜਾਬ ਸਣੇ ਦੇਸ਼ ਭਰ ਵਿੱਚ ਚੰਗੇ ਪ੍ਰਦਰਸ਼ਨ ਦੇ ਨਾਲ ਵੱਡੀ ਜਿੱਤ ਹਾਸਲ ਕਰੇਗੀ।
ਅੱਜ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਤੁਹਾਡੀ ਸਾਰਿਆਂ ਦੀਆਂ ਅਰਦਾਸਾਂ ਸੁਣੀਆਂ ਗਈਆਂ ਜੀ। ਸਤਿਗੁਰ ਸੱਚੇ ਪਾਤਸ਼ਾਹ ਦੀ ਲੱਖ ਲੱਖ ਮਿਹਰ ਹੋਈ ਹੈ ਜੀ। ਅਸੀਂ ਰੱਬ ਦਾ ਵੀ ਸ਼ੁਕਰਾਨਾ ਕਰਦੇ ਹਾਂ, ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ। ਹੁਣ ਸਾਡਾ ਬੱਬਰ ਸ਼ੇਰ ਆ ਗਿਆ, ਹੁਣ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਜੋੜੀ।
ਸ਼੍ਰੀ ਅਰਵਿੰਦ ਕੇਜਰੀਵਾਲ
ਜਿੰਦਾਬਾਦ। ਇਹ ਦੋਨੋਂ ਮਿਲ ਕੇ ਜੀ ਜਿਹੜੇ ਮੋਦੀ ਸਰਕਾਰ ਨੇ ਅਤਿਆਚਾਰ ਸ਼ੁਰੂ ਕੀਤਾ ਹੋਇਆ ਸੀ ਕਿਸਾਨਾਂ ਤੇ, ਨੌਜਵਾਨਾਂ ਤੇ, ਸਾਡੀਆਂ ਧੀਆਂ ਭੈਣਾਂ ਤੇ, ਉਹਦੀ ਅੱਜ ਜਿਹੜੀ ਡਾਊਨਫਾਲ ਹੈ ਸ਼ੁਰੂ ਹੋ ਗਈ ਹੈ ਜੀ, ਉਹਦੀ ਉਲਟੀ ਗਿਣਤੀ ਸ਼ੁਰੂ ਹੋ ਗਈ। ਅੱਜ ਅਰਵਿੰਦ ਕੇਜਰੀਵਾਲ ਜੀ ਆਣਗੇ, ਅਸੀਂ ਪੰਜਾਬ ਤੋਂ ਲੈ ਕੇ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਦੇ ਵਿੱਚ ਸਾਰੇ ਦੇ ਵਿੱਚ ਬੀਜੇਪੀ ਨੂੰ ਸਾਫ਼ ਕਰ ਦਾਂਗੇ।
ਔਰ ਮੁੱਖ ਔਰ ਪ੍ਰਧਾਨ ਮੰਤਰੀ ਨੇ ਜਿਸ ਦਿਨ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹਨੇ ਕਿਹਾ ਕਿ ਮੇਰੀ ਜਿਹੜੀ ਤਪੱਸਿਆ ਉਹਦੇ 'ਚ ਕਮੀ ਰਹਿ ਗਈ, ਇਹਨਾਂ ਨੂੰ ਪੰਜ ਸਾਲ ਦੇਵਾਂਗੇ ਤਪੱਸਿਆ ਕਰਨ ਲਈ, ਜਿਹਨਾਂ ਨੂੰ ਤਪੱਸਿਆ ਕਰਨ ਭੇਜਾਂਗੇ। ਸਤਿਗੁਰ ਸੱਚੇ ਪਾਤਸ਼ਾਹ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਮਿਲ ਕੇ ਕਿਸਾਨਾਂ ਵਾਸਤੇ ਐਮਐਸਪੀ ਔਰ ਜਿਹੜੇ ਸਾਡੇ ਮਜ਼ਦੂਰ ਹੈ, ਸਾਡੇ ਜਿਹੜੇ ਬਾਕੀ ਸਾਰੇ ਵਰਗ ਹੈ, ਉਹਨਾਂ ਵਾਸਤੇ ਅਸੀਂ ਕੰਮ ਕਰਾਂਗੇ, ਦਿਨ ਰਾਤ ਕੰਮ ਕਰਾਂਗੇ ਭਰਾਵੋ ਤੁਹਾਡੇ ਵਾਸਤੇ। ਇੱਕ ਵਾਰ ਸਾਰਿਆਂ ਨੂੰ ਜ਼ੋਰਦਾਰ ਨਾਰਾ ਲਾਓ ਜੀ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਭਗਵੰਤ ਦੀ ਜੋੜੀ ਜਿੰਦਾਬਾਦ।
ਜਿੰਦਾਬਾਦ,
ਭਗਵੰਤ ਦੀ ਜੋੜੀ ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਮੈਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ੍ਹ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ੍ਹ ਕੇ ਬੋਲੇ।
ਤਾਂ ਦੱਸ ਦਈਏ ਕਿ ਇੱਕੀ ਮਾਰਚ ਨੂੰ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੱਤ ਮਈ ਨੂੰ ਇਸ ਮਾਮਲੇ 'ਚ ਸੁਣਵਾਈ ਹੋਈ ਸੀ ਅਤੇ ਅਦਾਲਤ ਨੇ ਜ਼ਮਾਨਤ ਦਾ ਫੈਸਲਾ ਸੁਰੱਖਿਅਤ ਰੱਖ ਲਿਆ ਸੀ, ਜਿਸ ਤੋਂ ਬਾਅਦ ਅੱਜ ਦਸ ਮਈ ਨੂੰ ਇਸ ਫੈਸਲੇ ਤੇ ਮੁੜ ਤੋਂ ਸੁਣਵਾਈ ਹੋਈ ਅਤੇ ਈਡੀ ਨੇ ਜ਼ਮਾਨਤ ਅਰਜ਼ੀ ਮਨਜ਼ੂਰ ਕਰਦਿਆਂ ਕੇਜਰੀਵਾਲ ਨੂੰ ਇੱਕ ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਉਹਨਾਂ ਨੂੰ ਦੋ ਜੂਨ ਨੂੰ ਕਿਸੇ ਵੀ ਹਾਲਤ ਵਿੱਚ ਮੁੜ ਤੋਂ ਆਤਮ ਸਮਰਪਣ ਕਰਨ ਲਈ ਵੀ ਕਿਹਾ ਗਿਆ ਹੈ। ਦੱਸ ਦਈਏ ਕਿ ਕਰੀਬ ਚਾਲੀ ਦਿਨ ਤੋਂ ਅਰਵਿੰਦ ਕੇਜਰੀਵਾਲ ਦਿੱਲੀ ਦੀ ਤਿਹਾੜ ਜੇਲ੍ਹ 'ਚ ਬੰਦ ਸੀ। ਨਾਭਾ ਤੋਂ ਅਮਨਦੀਪ ਸਿੰਘ ਮਾਝਾ, Central Punjab TV.